ਸਰਦਾਰ ਫੌਜਾ ਸਿੰਘ ਜੀ 114 ਸਾਲ ਦੇ ਬਜ਼ੁਰਗ ਸਨ ਮੈਂ ਸਮਝਦਾ, ਲੇਕਿਨ ਜਜ਼ਬਾ ਉਹਨਾਂ ਦਾ ਨੌਜਵਾਨਾਂ ਸੀ, ਪ੍ਰੇਰਨਾ ਸਰੋਤ ਉਹ ਨੌਜਵਾਨਾਂ ਦੇ ਲਈ ਸਨ। ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਰਦਾਰ ਫੌਜਾ ਸਿੰਘ ਜੀ ਕੱਲ੍ਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ। ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ, ਜ਼ਿਲ੍ਹਾ ਜਲੰਧਰ ਵਿੱਚ ਹੋਇਆ। ਉਹ 16 ਅਕਤੂਬਰ 2011 ਨੂੰ ਟੋਰਾਂਟੋ ਮੈਰਾਥਨ 8 ਘੰਟੇ 11 ਮਿੰਟ ਤੇ 6 ਸਕਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾ ਬਜ਼ੁਰਗ ਦੌੜਾਕ ਬਣੇ। ਉਹਨਾਂ ਦਾ ਨਾਂ ਗਿੰਨੀਜ਼ ਵਰਲਡ ਰਿਕਾਰਡ ਵਿੱਚ ਵੀ ਦਰਜ ਕੀਤਾ ਗਿਆ। ਔਰ ਉਹ ਫੋਟੋਆਂ ਮੇਰੇ ਹਜੇ ਵੀ ਯਾਦ ਹੈ, ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ, ਦਾੜ੍ਹਾ ਪ੍ਰਕਾਸ਼ ਕੀਤਾ ਔਰ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ, ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਪ੍ਰੇਰਨਾ ਸਰੋਤ ਰਹਿਣਗੀਆਂ। ਸੋ ਬੜੀ ਦੁੱਖ ਦੀ ਘੜੀ ਹੈ।